ਉਹ ਕਹਿੰਦੇ ਜੀ ਕੋਈ ਵੀ ਪ੍ਰੋਡਕਟ ਹੈਗਾ, ਉਸ ਪ੍ਰੋਡਕਟ ਦੇ ਵਿੱਚ ਜਿਹੜੀਆਂ ਸਲੈਬਸ ਅਲੱਗ-ਅਲੱਗ ਨੇ ਨਾ, ਉਹ ਤੰਗ ਕਰਦੀਆਂ ਨੇ। ਕੋਈ ਵੀ ਮੈਨੂਫੈਕਚਰਡ ਚੀਜ਼ ਹੈ ਜਾਂ ਅਸੈਂਬਲਡ ਚੀਜ਼ ਹੈ, ਉਸ ਅਸੈਂਬਲਡ ਚੀਜ਼ ਦੇ ਵਿੱਚ ਫਰਜ਼ ਕਰ ਲਓ ਪੰਜ ਚੀਜ਼ਾਂ ਲੱਗੀਆਂ, ਉਹਨਾਂ ਪੰਜ ਚੀਜ਼ਾਂ ਦੇ ਵਿੱਚੋਂ ਇੱਕ ਤੇ ਟੈਕਸ 18%, ਦੂਜੇ ਤੇ 5, ਤੀਜੇ ਤੇ 28, ਚੌਥੇ ਤੇ 0, ਇੱਕ ਤੇ 8। ਕਹਿੰਦਾ ਉਹ ਕੱਢਣਾ ਹੀ ਬੜਾ ਮੁਸ਼ਕਲ ਹੈ, ਬਹੁਤ ਕੰਪਲੈਕਸ ਬਣ ਜਾਂਦੀਆਂ ਇਹ ਚੀਜ਼ਾਂ।
ਇਹ ਬਿਲਕੁਲ ਵਾਜਿਬ ਗੱਲ ਕੀਤੀ ਹੈ ਕਿ ਲੋਕਾਂ ਨੂੰ ਇਸ ਗੱਲ ਦੀ, ਇੰਡਸਟਰੀ ਨੂੰ ਬਹੁਤ ਵੱਡੀ ਪ੍ਰੋਬਲਮ ਸੀ ਕਿ ਉਹਨਾਂ ਦੀ ਵਰਕਿੰਗ ਕੈਪੀਟਲ ਇਹਦੇ ਨਾਲ ਬਲੌਕ ਹੋ ਰਹੀ ਸੀਗੀ। ਜੇ ਫਰਜ਼ ਕਰੋ ਕੋਈ ਆਈਟਮ ਉਹਨਾਂ ਨੇ 18% ਖਰੀਦੀ ਹੈ ਤੇ ਉਹਦੀ ਫਾਈਨਲ ਪ੍ਰੋਡਕਟ ਜਿਹੜੀ 5% ਹੈ ਤੇ ਉਹਦਾ 13% ਰਾਅ ਮਟੀਰੀਅਲ ਜਿਹੜਾ ਪੈਸਾ ਸੀ ਉਹ ਬਲੌਕ ਹੋ ਜਾਂਦਾ ਸੀ, ਜਿਹਦਾ ਉਹ ਰਿਫੰਡ ਲੈਣਾ ਪੈਂਦਾ ਸੀ ਉਹਨੂੰ। ਉਹ ਤੁਹਾਨੂੰ ਪਤਾ ਰਿਫੰਡ ਦੇ ਵਿੱਚ ਲੈਣ ਦੇ ਵਿੱਚ ਕਿੰਨੇ ਕੁ ਉਹਨਾਂ ਨੂੰ ਦਫ਼ਤਰਾਂ ਦੇ ਚੱਕਰ ਕੱਟਣੇ ਪੈਂਦੇ ਆ, ਰਿਸ਼ਵਤਾਂ ਦੇਣੀਆਂ ਪੈਂਦੀਆਂ ਹੈਗੀਆਂ। ਉਹ ਸਾਰੀ ਚੀਜ਼ ਨੂੰ, ਸਟਰਕਚਰ ਨੂੰ ਖਤਮ ਕਰਨ ਵਾਸਤੇ, ਉਸ ਪ੍ਰੋਬਲਮ ਨੂੰ ਸਰਕਾਰ ਨੇ ਇੱਕ ਨਾ ਰੇਟ ਰੈਸ਼ਨਲਾਈਜੇਸ਼ਨ ਦਾ ਕਨਸੈਪਟ ਸ਼ੁਰੂ ਕੀਤਾ ਹੈ। ਤੇ ਇਸ ਕਰਕੇ ਜਿਹੜਾ 12% ਦਾ ਹੁਣ ਵਿੱਚੋਂ ਉਹਨਾਂ ਨੇ ਸਟਰਕਚਰ ਹੀ ਖਤਮ ਕਰ ਦਿੱਤਾ, 12% ਦੀ ਸਲੈਬ ਖਤਮ ਕਰਤੀ। ਉਹ 5% ਤੇ 18% ਦਾ ਹੋਣ ਕਰਕੇ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਜਿਹੜੇ 5% ਦੀ ਆਈਟਮ ਆ, ਉਹਦੇ ਵਿੱਚ ਜਿਹੜਾ ਰਾਅ ਮਟੀਰੀਅਲ ਯੂਜ਼ ਹੁੰਦਾ ਉਹ 5% ਵਾਲਾ ਰਵੇ ਤੇ 18% ਵਾਲੇ ਤੇ 18% ਦਾ ਰਵੇ। ਜੇ 5% ਵੀ ਰਹੇਗਾ ਤਾਂ ਵੀ ਕੋਈ ਫਰਕ ਨਹੀਂ ਪਏਗਾ। ਤੇ ਉਹ ਚੀਜ਼ ਦੇ ਸਰਕਾਰ ਦੇ ਕਾਫੀ ਮੇਰੇ ਖਿਆਲ ਨਾਲ ਫੋਕਸ ਹੈਗਾ ਤੇ ਉਹ ਪ੍ਰੋਬਲਮਾਂ ਕਾਫੀ ਹੱਦ ਤੱਕ ਉਸ ਤੋਂ ਪਹਿਲਾਂ ਤੋਂ ਘਟੀਆਂ ਹੈਗੀਆਂ ਜਿਹੜੀਆਂ ਆ ਰਹੀਆਂ ਸੀਗੀਆਂ।